ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਧਾਰਮਿਕ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ। ਭਾਵੇਂ ਕਿ ਹੁਣ ਆਪਣੇ ਮਨੁੱਖੀ ਹੱਕ ਦੱਬੇ ਜਾ ਰਹੇ, ਬੰਦੀ ਸਿੰਘ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਗੱਲ ਨਹੀਂ ਉਹਨਾਂ ਦੀ ਕੋਈ ਸਰਕਾਰ ਕਰਦੀ। ਦੂਜੇ ਬੰਨੇ ਰਾਜੀਵ ਗਾਂਧੀ ਪੀਐਮ ਸੀ, ਉਹਦੇ ਕਾਤਲ ਛੱਡੇ ਜਾ ਚੁੱਕੇ। ਹੋਰ ਬੜੀਆਂ ਉਦਾਹਰਨਾਂ। ਪਰ ਅੱਜ ਸਾਡੀ ਬੰਦੀ ਸਿੰਘਾਂ ਵਾਲੇ ਮਸਲੇ ਦੇ ਉੱਤੇ ਆਪਾਂ ਸਾਰਿਆਂ ਸਿੱਖਾਂ ਨੂੰ ਆਪਣੇ ਘਰ ਘਰ ਇਹ ਗੱਲ ਕਰਨੀ ਚਾਹੀਦੀ। ਤੇ ਮੈਂ ਕੱਲ ਦਿੱਲੀ ਵੀ ਕਹਿ ਕੇ ਆਇਆ ਸੀ, ਸਾਡਾ ਜਿਹੜਾ ਵੀ ਸਮਾਗਮ ਹੋਵੇ ਸ਼ਤਾਬਦੀ ਦਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਵੀ ਇੱਕ ਧਾਰਮਿਕ ਆਜ਼ਾਦੀ ਹੈ, ਉਹਨਾਂ ਦੇ ਮਨੁੱਖੀ ਅਧਿਕਾਰ ਹਨ ਸਭ ਦੇ। ਅਸੀਂ ਗੁਰੂ ਨਾਲ ਜੁੜਨਾ, ਜੇ ਗੁਰੂ ਨਾਲ ਜੁੜੇ ਹਾਂ ਫੇਰ ਸਾਨੂੰ ਕੋਈ ਟਸ ਤੋਂ ਮਸ ਨਹੀਂ ਕਰ ਸਕਦਾ। ਇਤਿਹਾਸ ਦੇ ਵਿੱਚ ਜ਼ਿਕਰ ਹੈ ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਗੁਰੂ ਦੇ ਲਈ ਸ਼ਾਨਾਮਤੀ ਕਾਰਜ ਕੀਤੇ। ਜਦੋਂ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਚੜ੍ਹਾਈ ਕਰ ਗਏ, ਥੋੜਾ ਪੰਜਾਬ ਦੇ ਵਿੱਚ ਆਪ ਹੁਦਰਾਪਨ ਆਇਆ, ਸਿੱਖ ਸਿੱਖਾਂ ਦੇ ਨਾਲ ਲੜੇ, ਗਦਾਰਾਂ ਨੇ ਵਿੱਚ ਸਾਜ਼ਿਸ਼ਾਂ ਕੀਤੀਆਂ ਡੋਗਰਿਆਂ ਨੇ। ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਕੰਵਰ ਨੌ ਨਿਹਾਲ ਸਿੰਘ ਛੱਜਾ ਸੁੱਟ ਕੇ ਮਾਰਿਆ ਲਾਹੌਰ, ਰੌਸ਼ਨੀ ਦਰਵਾਜ਼ਾ ਕਹਿੰਦੇ। ਮਹਾਰਾਜਾ ਸ਼ੇਰ ਸਿੰਘ ਤੇ ਉਹਦੇ ਪੁੱਤਰ ਦਾ ਕਤਲ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਧਾਰਮਿਕ ਆਜ਼ਾਦੀ ਲਈ, ਮਨੁੱਖੀ ਹੱਕਾਂ ਲਈ। ਭਾਵੇਂ ਕਿ ਹੁਣ ਆਪਣੇ ਮਨੁੱਖੀ ਹੱਕ ਦੱਬੇ ਜਾ ਰਹੇ, ਬੰਦੀ ਸਿੰਘ ਸਾਡੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਗੱਲ ਨਹੀਂ ਉਹਨਾਂ ਦੀ ਕੋਈ ਸਰਕਾਰ ਕਰਦੀ। ਦੂਜੇ ਬੰਨੇ ਰਾਜੀਵ ਗਾਂਧੀ ਪੀਐਮ ਸੀ, ਉਹਦੇ ਕਾਤਲ ਛੱਡੇ ਜਾ ਚੁੱਕੇ। ਹੋਰ ਬੜੀਆਂ ਉਦਾਹਰਨਾਂ। ਪਰ ਅੱਜ ਸਾਡੀ ਬੰਦੀ ਸਿੰਘਾਂ ਵਾਲੇ ਮਸਲੇ ਦੇ ਉੱਤੇ ਆਪਾਂ ਸਾਰਿਆਂ ਸਿੱਖਾਂ ਨੂੰ ਆਪਣੇ ਘਰ ਘਰ ਇਹ ਗੱਲ ਕਰਨੀ ਚਾਹੀਦੀ। ਤੇ ਮੈਂ ਕੱਲ ਦਿੱਲੀ ਵੀ ਕਹਿ ਕੇ ਆਇਆ ਸੀ, ਸਾਡਾ ਜਿਹੜਾ ਵੀ ਸਮਾਗਮ ਹੋਵੇ ਸ਼ਤਾਬਦੀ ਦਾ, ਉਹਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਵੀ ਇੱਕ ਧਾਰਮਿਕ ਆਜ਼ਾਦੀ ਹੈ, ਉਹਨਾਂ ਦੇ ਮਨੁੱਖੀ ਅਧਿਕਾਰ ਹਨ ਸਭ ਦੇ। ਅਸੀਂ ਗੁਰੂ ਨਾਲ ਜੁੜਨਾ, ਜੇ ਗੁਰੂ ਨਾਲ ਜੁੜੇ ਹਾਂ ਫੇਰ ਸਾਨੂੰ ਕੋਈ ਟਸ ਤੋਂ ਮਸ ਨਹੀਂ ਕਰ ਸਕਦਾ। ਇਤਿਹਾਸ ਦੇ ਵਿੱਚ ਜ਼ਿਕਰ ਹੈ ਉਹਨਾਂ ਯੋਧਿਆਂ ਦਾ ਜਿਨ੍ਹਾਂ ਨੇ ਗੁਰੂ ਦੇ ਲਈ ਸ਼ਾਨਾਮਤੀ ਕਾਰਜ ਕੀਤੇ।
ਜਦੋਂ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਚੜ੍ਹਾਈ ਕਰ ਗਏ, ਥੋੜਾ ਪੰਜਾਬ ਦੇ ਵਿੱਚ ਆਪ ਹੁਦਰਾਪਨ ਆਇਆ, ਸਿੱਖ ਸਿੱਖਾਂ ਦੇ ਨਾਲ ਲੜੇ, ਗਦਾਰਾਂ ਨੇ ਵਿੱਚ ਸਾਜ਼ਿਸ਼ਾਂ ਕੀਤੀਆਂ ਡੋਗਰਿਆਂ ਨੇ। ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ ਕੰਵਰ ਨੌ ਨਿਹਾਲ ਸਿੰਘ ਛੱਜਾ ਸੁੱਟ ਕੇ ਮਾਰਿਆ ਲਾਹੌਰ, ਰੌਸ਼ਨੀ ਦਰਵਾਜ਼ਾ ਕਹਿੰਦੇ। ਮਹਾਰਾਜਾ ਸ਼ੇਰ ਸਿੰਘ ਤੇ ਉਹਦੇ ਪੁੱਤਰ ਦਾ ਕਤਲ।